ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਪਿੰਡ ਜੈਰਾਮਪੁਰ ਹੋਲਾ ਮਹੱਲਾ ਲੰਗਰ ਸੇਵਾ ਸੰਗਤਾਂ ਬੜੀ ਸ਼ਰਧਾ ਦੇ ਨਾਲ ਕਰ ਰਹੀਆਂ ਵਾ। ਆਓ ਤੁਸੀਂ ਵੀ ਦਰਸ਼ਨ ਕਰੋ ਲੰਗਰ ਦੇ, ਵੀ ਕਿਸ ਤਰ੍ਹਾਂ ਲੰਗਰ ਵਰਤਾਇਆ ਜਾ ਰਿਹਾ, ਕਿਸ ਤਰ੍ਹਾਂ ਸੇਵਾਵਾਂ ਚੱਲ ਰਹੀਆਂ ਨੇ। ਆਓ ਸ਼ੇਅਰ ਕਰਿਓ ਨਾਲੇ ਤੇ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਗੁਰੂ ਚਰਨਾਂ ਦੇ ਵਿੱਚ ਜ਼ਰੂਰ ਲਾਇਓ ਸੰਗਤ ਜੀ। ਦੇਖੋ ਬੱਚੇ, ਬਜ਼ੁਰਗ, ਮਾਤਾਵਾਂ, ਭੈਣਾਂ ਵਾਂ, ਸਾਰੀਆਂ ਇਸ ਲੰਗਰ ਦੇ ਵਿੱਚ ਸੇਵਾ ਕਰਨ ਡਈਆਂ ਵਾ। ਗੁਰੂ ਦੇ ਸਿੰਘ ਲੰਗਰ ਛਕਣ ਡਏ ਆ ਤੇ ਅਨੰਦਪੁਰ ਸਾਹਿਬ ਨੂੰ ਚਾਲੇ ਪਾ ਰਹੇ ਆ। ਬਹੁਤ ਹੀ ਰੌਣਕਾਂ ਲੱਗੀਆਂ ਹੋਈਆਂ ਇਸ ਲੰਗਰ ਦੇ ਉੱਤੇ ਸੰਗਤ ਜੀ। ਇਹ ਪਿੰਡ ਜੈਰਾਮਪੁਰ ਜੋ ਐਨ ਐਚ ਹਾਈਵੇ ਦੇ ਉੱਤੇ ਆ, ਉੱਥੇ ਇਹ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫਿਰ ਦੁਬਾਰਾ ਲੰਗਰ ਤਿੰਨ ਚਾਰ ਦਿਨਾਂ ਤੋਂ ਚੱਲ ਰਿਹਾ ਵਾ। ਤੇ ਤੁਸੀਂ ਵੀ ਲੰਘਦੇ ਵੜਦੇ ਇੱਥੋਂ ਸੰਗਤ ਜੀ ਲੰਗਰ ਜ਼ਰੂਰ ਛਕ ਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸੰਗਤਾਂ ਦਾ ਹੌਸਲਾ ਅਫਜ਼ਾਈ ਹੋ ਸਕੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਅਨੰਦਪੁਰ ਸਾਹਿਬ ਨੂੰ ਤੁਸੀਂ ਵੀ ਜਾਇਓ। ਆਪਣਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪਾਂ ਨੂੰ ਬੁਲਾ ਰਹੇ ਆ ਤਾਂ ਆਪਾਂ ਨੂੰ ਜਾਣਾ ਵੀ ਚਾਹੀਦਾ ਵਾ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨਾਂ ਵਾਸਤੇ। ਤਾਂ ਦੇਖੋ ਕਿਸ ਤਰ੍ਹਾਂ ਸੰਗਤਾਂ ਪੂਰੀ ਸ਼ਰਧਾ ਦੇ ਨਾਲ ਲੱਗੀਆਂ ਹੋਈਆਂ ਵਾ, ਲੰਗਰ ਦੀਆਂ ਤਿਆਰੀਆਂ ਹੋ ਰਹੀਆਂ ਵਾ, ਕਿਧਰੇ ਲੰਗਰ ਵਰਤਾਏ ਜਾ ਰਹੇ ਆ। ਐਨ ਬੀਬੀਆਂ ਭੈਣਾਂ ਸਭ ਲੱਗੇ ਹੋਏ ਆ ਆਪੋ ਆਪਣੀਆਂ ਡਿਊਟੀਆਂ ਦੇ ਉੱਤੇ। ਸੰਗਤ ਜੀ ਜਵਾਨ ਵੀ ਲੱਗੇ ਹੋਏ ਆ, ਸਿੰਘ ਵੀ ਲੱਗੇ ਹੋਏ ਆ, ਬੱਚੇ ਵੀ ਲੱਗੇ ਹੋਏ ਆ। ਆ ਦੇਖੋ ਤੁਸੀਂ ਸਾਰਿਆਂ ਦੇ ਦਰਸ਼ਨ ਕਰ ਰਹੇ ਹੋ। ਇਹ ਰੂਹਾਨੀ ਰੂਹਾਂ ਜੋ ਇਸ ਲੰਗਰ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ, ਤਾਂ ਉਹ ਸਾਰੇ ਵੀਰ ਜਿਨ੍ਹਾਂ ਦੇ ਸੰਯੋਗ ਨਾਲ ਇਹ ਲੰਗਰ ਚੱਲਦੇ ਆ, ਤਾਂ ਉਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਇਹ ਲੰਗਰ ਵੀਹ ਰੁਪਏ ਦੇ ਨਾਲ ਚਾਲੂ ਕੀਤਾ ਤਾਂ ਅੱਜ ਤੱਕ ਇਹ ਚੱਲਣ ਡਿਆ ਤੇ ਜੁਗਾਂ ਜੁਗਾਂ ਤੱਕ ਇਹ ਲੰਗਰ ਇਸੇ ਤਰ੍ਹਾਂ ਹੀ ਸੰਗਤ ਜੀ ਚੱਲਦਾ ਰਹੇਗਾ। ਦੁਨੀਆ ਦੀ ਕੋਈ ਵੀ ਤਾਕਤ ਬਾਬੇ ਨਾਨਕ ਦੇ ਲੰਗਰ ਨੂੰ ਕਦੀ ਵੀ ਬੰਦ ਨਹੀਂ ਕਰ ਸਕਦੀ, ਇਸੇ ਤਰ੍ਹਾਂ ਹੀ ਇਹ ਚੱਲਦਾ ਰਹੇਗਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਿਰ ਝੁਕਦੇ ਆ, ਸਿਰ ਝੁਕਦੇ ਆ ਸਾਡੇ। ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਲਾਉਣੀ ਬਿਲਕੁਲ ਨਾ ਭੁੱਲਿਓ। ਸੰਗਤ ਜੀ, ਤੁਸੀਂ ਵੀ ਅਨੰਦਪੁਰ ਸਾਹਿਬ ਨੂੰ ਜੇ ਜਾਂਦੇ ਹੋ ਤੇ ਇਸ ਸਥਾਨ ਦੇ ਉੱਤੇ ਆਣ ਕੇ ਲੰਗਰ ਛਕ ਕੇ ਜ਼ਰੂਰ ਜਾਇਓ। ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਛੋਟੇ ਵੀਰ, ਵੱਡੇ ਵੀਰ ਦੀ, ਸਮਝ ਲਓ ਜਿੱਦਾਂ ਮਰਜ਼ੀ ਸਮਝ ਲਓ ਤੁਸੀਂ।
ਆਹ ਦੇਖੋ ਕਿੱਦਾਂ ਸੰਗਤਾਂ ਲੱਗੀਆਂ ਹੋਈਆਂ ਵਾ, ਲੰਗਰ ਵਰਤਾਏ ਜਾ ਰਹੇ ਆ, ਸੰਗਤਾਂ ਛਕਣ ਡਈਆਂ ਵਾ। ਐਨ ਪੂਰੀ ਡਿਊਟੀ ਬਰ ਡਿਊਟੀ ਹਰ ਸ਼ਖਸ ਆਪਣੀ ਡਿਊਟੀ ਸਮਝ ਕੇ ਨਿਭਾ ਰਿਹਾ ਵਾ। ਸਵੇਰ ਸਵਾਰ ਇੱਥੇ ਪਹੁੰਚ ਜਾਂਦੇ ਆ, ਰਾਤ ਦੇਰ ਰਾਤ ਤੱਕ ਇਹ ਲੰਗਰ ਚੱਲਦੇ ਰਹਿੰਦੇ ਆ ਇੱਥੇ। ਗੁਰੂ ਕੀ ਫੌਜ ਲੰਘਦੀ ਹੈ ਰੋਡ ਦੇ ਉੱਤੇ। ਆਹ ਦੇਖੋ ਸੰਗਤਾਂ ਰੁਕਦੀਆਂ ਵਾ, ਲੰਗਰ ਛਕਦੀਆਂ ਇੱਥੇ ਤੇ ਫਿਰ।